ਖਬਰ ਦਾ ਕੁੱਲੂ ਦੇ ਪਾਗਲ ਨਾਲੇ ਦੇ ਨੇੜੇ ਭਾਰੀ ਲੈਂਡਸਲਾਈਡ ਹੋਈ ਹੈ। ਆਊਟ ਲਾਰਜੀ ਸੈਂਦ ਮਾਰਗ ਦੇ ਲੈਂਡਸਲਾਈਡ ਹੋਈ ਹੈ। ਮਲਬੇ ਦੇ ਕਾਰਨ ਆਵਾਜਾਈ ਠੱਪ ਹੋ ਗਈ ਹੈ। ਪੰਦਰਾਂ ਪਿੰਡਾਂ ਦਾ ਆਪਸ ਦੇ ਨਾਲੋਂ ਸੰਪਰਕ ਤੱਕ ਵੀ ਟੁੱਟ ਚੁੱਕਾ ਹੈ। ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਵੱਖ-ਵੱਖ ਜਗ੍ਹਾਵਾਂ ਤੇ, ਕੁੱਲੂ ਦੇ ਨਾਲ ਜੁੜੀ ਹੋਈ ਖਬਰ, ਜਿੱਥੇ ਦੇ ਭਾਰੀ ਲੈਂਡਸਲਾਈਡ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਆਊਟ ਲਾਰਜੀ ਸੈਂਦ ਮਾਰਗ ਦੇ ਲੈਂਡਸਲਾਈਡ ਹੋਈ ਹੈ। ਕਿਸ ਤਰੀਕੇ ਦੇ ਨਾਲ ਮਲਬਾ ਪਹਾੜਾਂ ਤੋਂ ਹੇਠਾਂ ਡਿੱਗਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਜਦੋਂ ਇਸ ਤਰੀਕੇ ਦੀ ਲੈਂਡਸਲਾਈਡਿੰਗ ਹੁੰਦੀ ਹੈ ਤਾਂ ਵੱਡੇ ਪੱਧਰ ਤੇ ਹਵਾ ਜੇ ਆਵਾਜਾਈ ਵੀ ਜਿਹੜੀ ਪ੍ਰਭਾਵਿਤ ਹੋ ਜਾਂਦੀ ਹੈ। ਜਦੋਂ ਖਾਸ ਤੌਰ ਤੇ ਕਿਸੇ ਰੋਡ ਤੇ ਆ ਕੇ ਮਲਬਾ ਡਿੱਗਦਾ ਤਾਂ ਉਸ ਨੂੰ ਹਟਾਉਂਦਿਆਂ ਵੀ ਕਾਫੀ ਸਮਾਂ ਲੱਗ ਜਾਂਦਾ। ਇਸ ਤਰੀਕੇ ਦੇ ਹਾਲਾਤ ਕੁੱਲੂ ਦੇ ਵਿੱਚ ਹੀ ਬਣੇ ਹੋਏ ਨੇ। ਕੁੱਲੂ ਦੇ ਪਾਗਲ ਨਾਲੇ ਦੇ ਨੇੜੇ ਜਿੱਥੇ ਕਿ ਭਾਰੀ ਲੈਂਡਸਲਾਈਡ ਹੋਈ ਹੈ, ਮਲਬੇ ਦੇ ਕਾਰਨ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ। ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਪਹਾੜੀਆਂ ਤੋਂ ਪੱਥਰ ਡਿੱਗਦੇ ਹੋਏ, ਵੱਡੇ ਪੱਧਰ ਤੇ ਮਲਬਾ ਡਿੱਗਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆਇਆ। ਹਾਲਾਂਕਿ ਜਾਨੀ ਨੁਕਸਾਨ ਦਾ ਬਹੁਤ ਬਚਾਅ ਰਿਹਾ, ਕਿਉਂਕਿ ਕਈ ਵਾਰ ਅਜਿਹਾ ਵੀ ਹੋ ਜਾਂਦਾ ਹੈ ਕਿ ਜਦੋਂ ਮਲਬਾ ਡਿੱਗਦਾ ਕਈ ਵਾਰ ਵਾਹਨ ਉੱਥੋਂ ਗੁਜ਼ਰੇ ਹੁੰਦੇ ਨੇ, ਕਈ ਵਾਰ ਜਾਨੀ ਨੁਕਸਾਨ ਤੱਕ ਵੀ ਹੋ ਜਾਂਦਾ, ਪਰ ਇੱਥੇ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ, ਪਰ ਇਹ ਲੈਂਡਸਲਾਈਡਿੰਗ ਦੇ ਕਾਰਨ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ। ਉਧਰ ਜੇ ਕੇ ਦੇ ਵਿੱਚ ਮੀਂਹ ਨੇ ਹਾਲਾਤ ਵਿਗਾੜ ਦਿੱਤੇ ਨੇ। ਮੌਸਮ ਵਿਭਾਗ ਦੇ ਵੱਲੋਂ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਜੰਮੂ ਦੇ ਵਿੱਚ ਅਗਲੇ ਦੋ ਦਿਨ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਜੰਮੂ ਦੇ ਸੰਭਾਗ ਦੇ ਵਿੱਚ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। Kathua ਦੇ ਵਿੱਚ ਹੁਣ ਤੱਕ ਸੱਤ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਿੰਨ ਥਾਵਾਂ ਤੇ ਬੱਦਲ ਫਟਣ ਦੇ ਨਾਲ ਤਬਾਹੀ ਦਾ ਮੰਜ਼ਰ ਨਜ਼ਰ ਆਇਆ। Kathua ਦੇ ਵਿੱਚ ਕੱਲ ਤਿੰਨ ਥਾਵਾਂ ਤੇ ਦਰਅਸਲ ਬੱਦਲ ਫਟੇ ਸਨ। ਤਾਂ ਜੇ ਐਂਡ ਕੇ ਦੇ ਵਿੱਚ ਵੀ ਹਾਲਾਤ ਲਗਾਤਾਰ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਭਾਰੀ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਜੰਮੂ ਦੇ ਵਿੱਚ ਅਗਲੇ ਦੋ ਤਿੰਨ ਦਿਨ ਦੋ ਦਿਨ ਭਾਰੀ ਮੀਂਹ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਜੰਮੂ ਦੇ ਸੰਭਾਗ ਦੇ ਵਿੱਚ ਸਾਰੇ ਸਕੂਲ ਵੀ ਇਹਤਿਆਤਨ ਜਿਹੜਾ ਕਿ ਇਹ ਕਦਮ ਚੁੱਕਿਆ ਗਿਆ, ਫੈਸਲਾ ਲਿਆ ਗਿਆ, ਸਕੂਲ ਵੀ ਬੰਦ ਕਰ ਦਿੱਤੇ ਗਏ ਨੇ। Kathua ਦੀ ਗੱਲ ਕਰੀਏ ਤਾਂ ਹੁਣ ਤੱਕ ਸੱਤ ਲੋਕਾਂ ਦੀ ਜਾਨ ਤੱਕ ਜਾ ਚੁੱਕੀ ਹੈ। ਤਿੰਨ ਥਾਵਾਂ ਤੇ ਬੱਦਲ ਫਟਣ ਦੇ ਨਾਲ ਤਬਾਹੀ ਦਾ ਮੰਜ਼ਰ ਜੋ ਕਿ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਕਿ Kathua ਦੇ ਵਿੱਚ ਕੱਲ ਤਿੰਨ ਥਾਵਾਂ ਤੇ ਬੱਦਲ ਫਟਿਆ, ਜਿਸ ਦੇ ਨਾਲ ਭਾਰੀ ਤਬਾਹੀ ਹੋਈ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਕੁੱਲੂ ਦੇ ਪਾਗਲ ਨਾਲੇ ਦੇ ਨੇੜੇ ਭਾਰੀ ਲੈਂਡਸਲਾਈਡ ਹੋਈ ਹੈ। ਔਟ ਲਾਰਜੀ ਸੈਂਦ ਮਾਰਗ ਦੇ ਲੈਂਡਸਲਾਈਡ ਹੋਈ ਹੈ। ਮਲਬੇ ਦੇ ਕਾਰਨ ਆਵਾਜਾਈ ਠੱਪ ਹੋ ਗਈ ਹੈ। ਪੰਦਰਾਂ ਪਿੰਡਾਂ ਦਾ ਆਪਸ ਦੇ ਨਾਲੋਂ ਸੰਪਰਕ ਤੱਕ ਵੀ ਟੁੱਟ ਚੁੱਕਾ ਹੈ। ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਵੱਖ-ਵੱਖ ਜਗ੍ਹਾਵਾਂ ਤੇ, ਕੁੱਲੂ ਦੇ ਨਾਲ ਜੁੜੀ ਹੋਈ ਖਬਰ, ਜਿੱਥੇ ਦੇ ਭਾਰੀ ਲੈਂਡਸਲਾਈਡ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਆਊਟ ਲਾਰਜੀ ਸੈਂਦ ਮਾਰਗ ਦੇ ਲੈਂਡਸਲਾਈਡ ਹੋਈ ਹੈ। ਕਿਸ ਤਰੀਕੇ ਦੇ ਨਾਲ ਮਲਬਾ ਪਹਾੜਾਂ ਤੋਂ ਹੇਠਾਂ ਡਿੱਗਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਜਦੋਂ ਇਸ ਤਰੀਕੇ ਦੀ ਲੈਂਡਸਲਾਈਡਿੰਗ ਹੁੰਦੀ ਹੈ ਤਾਂ ਵੱਡੇ ਪੱਧਰ ਤੇ ਹਵਾ ਜੇ ਆਵਾਜਾਈ ਵੀ ਜਿਹੜੀ ਪ੍ਰਭਾਵਿਤ ਹੋ ਜਾਂਦੀ ਹੈ। ਜਦੋਂ ਖਾਸ ਤੌਰ ਤੇ ਕਿਸੇ ਰੋਡ ਤੇ ਆ ਕੇ ਮਲਬਾ ਡਿੱਗਦਾ ਤਾਂ ਉਸ ਨੂੰ ਹਟਾਉਂਦਿਆਂ ਵੀ ਕਾਫੀ ਸਮਾਂ ਲੱਗ ਜਾਂਦਾ। ਇਸ ਤਰੀਕੇ ਦੇ ਹਾਲਾਤ ਕੁੱਲੂ ਦੇ ਵਿੱਚ ਹੀ ਬਣੇ ਹੋਏ ਨੇ। ਕੁੱਲੂ ਦੇ ਪਾਗਲ ਨਾਲੇ ਦੇ ਨੇੜੇ ਜਿੱਥੇ ਕਿ ਭਾਰੀ ਲੈਂਡਸਲਾਈਡ ਹੋਈ ਹੈ, ਮਲਬੇ ਦੇ ਕਾਰਨ ਆਵਾਜਾਈ ਵੀ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ। ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਪਹਾੜੀਆਂ ਤੋਂ ਪੱਥਰ ਡਿੱਗਦੇ ਹੋਏ, ਵੱਡੇ ਪੱਧਰ ਤੇ ਮਲਬਾ ਡਿੱਗਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆਇਆ। ਹਾਲਾਂਕਿ ਜਾਨੀ ਨੁਕਸਾਨ ਦਾ ਬਹੁਤ ਬਚਾਅ ਰਿਹਾ, ਕਿਉਂਕਿ ਕਈ ਵਾਰ ਅਜਿਹਾ ਵੀ ਹੋ ਜਾਂਦਾ ਹੈ ਕਿ ਜਦੋਂ ਮਲਬਾ ਡਿੱਗਦਾ ਕਈ ਵਾਰ ਵਾਹਨ ਉੱਥੋਂ ਗੁਜ਼ਰੇ ਹੁੰਦੇ ਨੇ, ਕਈ ਵਾਰ ਜਾਨੀ ਨੁਕਸਾਨ ਤੱਕ ਵੀ ਹੋ ਜਾਂਦਾ, ਪਰ ਇੱਥੇ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ, ਪਰ ਇਹ ਲੈਂਡਸਲਾਈਡਿੰਗ ਦੇ ਕਾਰਨ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ। ਉਧਰ ਜੇ ਐਂਡ ਕੇ ਦੇ ਵਿੱਚ ਮੀਂਹ ਨੇ ਹਾਲਾਤ ਵਿਗਾੜ ਦਿੱਤੇ ਨੇ। ਮੌਸਮ ਵਿਭਾਗ ਦੇ ਵੱਲੋਂ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਜੰਮੂ ਦੇ ਵਿੱਚ ਅਗਲੇ ਦੋ ਦਿਨ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਜੰਮੂ ਦੇ ਸੰਭਾਗ ਦੇ ਵਿੱਚ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। Kathua ਦੇ ਵਿੱਚ ਹੁਣ ਤੱਕ ਸੱਤ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਿੰਨ ਥਾਵਾਂ ਤੇ ਬੱਦਲ ਫਟਣ ਦੇ ਨਾਲ ਤਬਾਹੀ ਦਾ ਮੰਜ਼ਰ ਨਜ਼ਰ ਆਇਆ। Kathua ਦੇ ਵਿੱਚ ਕੱਲ ਤਿੰਨ ਥਾਵਾਂ ਤੇ ਦਰਅਸਲ ਬੱਦਲ ਫਟੇ ਸਨ। ਤਾਂ ਜੇ ਐਂਡ ਕੇ ਦੇ ਵਿੱਚ ਵੀ ਹਾਲਾਤ ਲਗਾਤਾਰ ਵਿਗੜਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਭਾਰੀ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਜੰਮੂ ਦੇ ਵਿੱਚ ਅਗਲੇ ਦੋ ਤਿੰਨ ਦਿਨ ਦੋ ਦਿਨ ਭਾਰੀ ਮੀਂਹ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਜੰਮੂ ਦੇ ਸੰਭਾਗ ਦੇ ਵਿੱਚ ਸਾਰੇ ਸਕੂਲ ਵੀ ਇਹਤਿਆਤਨ ਜਿਹੜਾ ਕਿ ਇਹ ਕਦਮ ਚੁੱਕਿਆ ਗਿਆ, ਫੈਸਲਾ ਲਿਆ ਗਿਆ, ਸਕੂਲ ਵੀ ਬੰਦ ਕਰ ਦਿੱਤੇ ਗਏ ਨੇ। Kathua ਦੀ ਗੱਲ ਕਰੀਏ ਤਾਂ ਹੁਣ ਤੱਕ ਸੱਤ ਲੋਕਾਂ ਦੀ ਜਾਨ ਤੱਕ ਜਾ ਚੁੱਕੀ ਹੈ। ਤਿੰਨ ਥਾਵਾਂ ਤੇ ਬੱਦਲ ਫਟਣ ਦੇ ਨਾਲ ਤਬਾਹੀ ਦਾ ਮੰਜ਼ਰ ਜੋ ਕਿ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਕਿ Kathua ਦੇ ਵਿੱਚ ਕੱਲ ਤਿੰਨ ਥਾਵਾਂ ਤੇ ਬੱਦਲ ਫਟਿਆ, ਜਿਸ ਦੇ ਨਾਲ ਭਾਰੀ ਤਬਾਹੀ ਹੋਈ ਹੈ।
ਰੁਖ ਕਰਾਂਗੇ ਅਗਲੀ ਖਬਰ ਦਾ। ਕੁੱਲੂ ਦੇ ਪਾਗਲ ਨਾਲੇ ਦੇ ਨੇੜੇ ਭਾਰੀ ਲੈਂਡਸਲਾਈਡ ਹੋਈ ਹੈ। ਔਟ ਲਾਰਜੀ ਸੈਂਦ ਮਾਰਗ ਦੇ ਲੈਂਡਸਲਾਈਡ ਹੋਈ ਹੈ। ਮਲਬੇ ਦੇ ਕਾਰਨ ਆਵਾਜਾਈ ਠੱਪ ਹੋ ਗਈ ਹੈ। ਪੰਦਰਾਂ ਪਿੰਡਾਂ ਦਾ ਆਪਸ ਦੇ ਨਾਲੋਂ ਸੰਪਰਕ ਤੱਕ ਵੀ ਟੁੱਟ ਚੁੱਕਾ ਹੈ। ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਵੱਖ-ਵੱਖ ਜਗ੍ਹਾਵਾਂ ਤੇ, ਕੁੱਲੂ ਦੇ ਨਾਲ ਜੁੜੀ ਹੋਈ ਖਬਰ, ਜਿੱਥੇ ਦੇ ਭਾਰੀ ਲੈਂਡਸਲਾਈਡ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਆਊਟ ਲਾਰਜੀ ਸੈਂਦ ਮਾਰਗ ਦੇ ਲੈਂਡਸਲਾਈਡ ਹੋਈ ਹੈ। ਕਿਸ ਤਰੀਕੇ ਦੇ ਨਾਲ ਮਲਬਾ ਪਹਾੜਾਂ ਤੋਂ ਹੇਠਾਂ ਡਿੱਗਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਜਦੋਂ ਇਸ ਤਰੀਕੇ ਦੀ ਲੈਂਡਸਲਾਈਡਿੰਗ ਹੁੰਦੀ ਹੈ ਤਾਂ ਵੱਡੇ ਪੱਧਰ ਤੇ ਹਵਾ ਜੇ ਆਵਾਜਾਈ ਵੀ ਜਿਹੜੀ ਪ੍ਰਭਾਵਿਤ ਹੋ ਜਾਂਦੀ ਹੈ। ਜਦੋਂ ਖਾਸ ਤੌਰ ਤੇ ਕਿਸੇ ਰੋਡ ਤੇ ਆ ਕੇ ਮਲਬਾ ਡਿੱਗਦਾ ਤਾਂ ਉਸ ਨੂੰ ਹਟਾਉਂਦਿਆਂ ਵੀ ਕਾਫੀ ਸਮਾਂ ਲੱਗ ਜਾਂਦਾ। ਇਸ ਤਰੀਕੇ ਦੇ ਹਾਲਾਤ ਕੁੱਲੂ ਦੇ ਵਿੱਚ ਹੀ ਬਣੇ ਹੋਏ ਨੇ। ਕੁੱਲੂ ਦੇ ਪਾਗਲ ਨਾਲੇ ਦੇ ਨੇੜੇ ਜਿੱਥੇ ਕਿ ਭਾਰੀ ਲੈਂਡਸਲਾਈਡ ਹੋਈ ਹੈ, ਮਲਬੇ ਦੇ ਕਾਰਨ ਆਵਾਜਾਈ ਵੀ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ। ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਵੇਂ ਪਹਾੜੀਆਂ ਤੋਂ ਪੱਥਰ ਡਿੱਗਦੇ ਹੋਏ, ਵੱਡੇ ਪੱਧਰ ਤੇ ਮਲਬਾ ਡਿੱਗਦਾ ਹੋਇਆ ਤਸਵੀਰਾਂ ਦੇ ਵਿੱਚ ਨਜ਼ਰ ਆਇਆ। ਹਾਲਾਂਕਿ ਜਾਨੀ ਨੁਕਸਾਨ ਦਾ ਬਹੁਤ ਬਚਾਅ ਰਿਹਾ, ਕਿਉਂਕਿ ਕਈ ਵਾਰ ਅਜਿਹਾ ਵੀ ਹੋ ਜਾਂਦਾ ਹੈ ਕਿ ਜਦੋਂ ਮਲਬਾ ਡਿੱਗਦਾ ਕਈ ਵਾਰ ਵਾਹਨ ਉੱਥੋਂ ਗੁਜ਼ਰੇ ਹੁੰਦੇ ਨੇ, ਕਈ ਵਾਰ ਜਾਨੀ ਨੁਕਸਾਨ ਤੱਕ ਵੀ ਹੋ ਜਾਂਦਾ, ਪਰ ਇੱਥੇ ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ, ਪਰ ਇਹ ਲੈਂਡਸਲਾਈਡਿੰਗ ਦੇ ਕਾਰਨ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ।
ਬਿਜਲੀ ਛੱਡ ਕੇ ਬਿਜਲੀ ਛੱਡ ਕੇ ਉੱਪਰ ਕਰੰਟ ਤਾਂ ਨਹੀਂ ਲੱਗਣੀ ਆ। ਬਿਜਲੀ ਭਾਈ ਲਈ ਨਹੀਂ। ਬਿਜਲੀ ਛੱਡ ਕੇ ਬਿਜਲੀ ਛੱਡ ਕੇ ਉੱਪਰ ਕਰੰਟ ਤਾਂ ਨਹੀਂ ਲੱਗਣੀ ਆ। ਬਿਜਲੀ ਭਾਈ ਲਈ ਨਹੀਂ। ਬਿਜਲੀ ਛੱਡ ਕੇ ਬਿਜਲੀ ਛੱਡ ਕੇ ਉੱਪਰ ਕਰੰਟ ਤਾਂ ਨਹੀਂ ਲੱਗਣੀ ਆ। ਬਿਜਲੀ ਭਾਈ ਲਈ ਨਹੀਂ।
ਉਧਰ ਜੇ ਕੇ ਦੇ ਵਿੱਚ ਮੀਂਹ ਨੇ ਹਾਲਾਤ ਵਿਗਾੜ ਦਿੱਤੇ ਨੇ। ਮੌਸਮ ਵਿਭਾਗ ਦੇ ਵੱਲੋਂ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ। ਜੰਮੂ ਦੇ ਵਿੱਚ ਅਗਲੇ ਦੋ ਦਿਨ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਜੰਮੂ ਦੇ ਸੰਭਾਗ ਦੇ ਵਿੱਚ ਸਾਰੇ ਸਕੂਲ ਬੰਦ ਕਰ ਦਿੱਤੇ ਗਏ ਨੇ। Kathua ਦੇ ਵਿੱਚ ਹੁਣ ਤੱਕ ਸੱਤ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਿੰਨ ਥਾਵਾਂ ਤੇ ਬੱਦਲ ਫਟਣ ਦੇ ਨਾਲ ਤਬਾਹੀ ਦਾ ਮੰਜ਼ਰ ਨਜ਼ਰ ਆਇਆ। Kathua ਦੇ ਵਿੱਚ ਕੱਲ ਤਿੰਨ ਥਾਵਾਂ ਤੇ ਦਰਅਸਲ ਬੱਦਲ ਫਟੇ ਸਨ। ਤਾਂ ਜੇ ਐਂਡ ਕੇ ਦੇ ਵਿੱਚ ਵੀ ਹਾਲਾਤ ਲਗਾਤਾਰ ਵਿਗੜਦੇ ਹੋਏ ਨਜ਼ਰ ਆ ਰਹੇ ਨੇ, ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਦੇ ਵੱਲੋਂ ਭਾਰੀ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ ਹੈ। ਜੰਮੂ ਦੇ ਵਿੱਚ ਅਗਲੇ ਦੋ ਤਿੰਨ ਦਿਨ ਦੋ ਦਿਨ ਭਾਰੀ ਮੀਂਹ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਜੰਮੂ ਦੇ ਸੰਭਾਗ ਦੇ ਵਿੱਚ ਸਾਰੇ ਸਕੂਲ ਵੀ ਇਹਤਿਆਤਨ ਜਿਹੜਾ ਕਿ ਇਹ ਕਦਮ ਚੁੱਕਿਆ ਗਿਆ, ਫੈਸਲਾ ਲਿਆ ਗਿਆ, ਸਕੂਲ ਵੀ ਬੰਦ ਕਰ ਦਿੱਤੇ ਗਏ ਨੇ। Kathua ਦੀ ਗੱਲ ਕਰੀਏ ਤਾਂ ਹੁਣ ਤੱਕ ਸੱਤ ਲੋਕਾਂ ਦੀ ਜਾਨ ਤੱਕ ਜਾ ਚੁੱਕੀ ਹੈ। ਤਿੰਨ ਥਾਵਾਂ ਤੇ ਬੱਦਲ ਫਟਣ ਦੇ ਨਾਲ ਤਬਾਹੀ ਦਾ ਮੰਜ਼ਰ ਜੋ ਕਿ ਸਾਫ਼ ਤੌਰ ਤੇ ਤਸਵੀਰਾਂ ਦੇ ਵਿੱਚ ਨਜ਼ਰ ਆਇਆ ਕਿ Kathua ਦੇ ਵਿੱਚ ਕੱਲ ਤਿੰਨ ਥਾਵਾਂ ਤੇ ਬੱਦਲ ਫਟਿਆ, ਜਿਸ ਦੇ ਨਾਲ ਭਾਰੀ ਤਬਾਹੀ ਹੋਈ ਹੈ।